ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਨੂੰ ਬੇਨਤੀ ਹੈ ਕਿ ਆਹ ਵੀਡੀਓ ਜ਼ਰੂਰ ਦੇਖਿਓ। ਇਹ Pinka Jarg ਵੀਰ ਤੋਂ ਇਨਸਪਾਇਰ ਹੋ ਕੇ ਵੀਡੀਓ ਬਣਾਈ ਗਈ ਆ। ਵਾਤਾਵਰਨ ਨੂੰ ਬਚਾਉਣ ਲਈ ਤੇ ਜਵਾਨੀ ਨੂੰ ਤੇ ਆਪਣੀ ਅਗਲੀ ਪੀੜ੍ਹੀ ਨੂੰ ਬਚਾਉਣ ਲਈ ਇਹ ਵੀਡੀਓ ਸਾਰਿਆਂ ਦਾ ਦੇਖਣਾ ਬਹੁਤ ਜ਼ਰੂਰੀ ਆ। ਸਾਰੇ ਪਿੰਡਾਂ ਨੂੰ ਅਪਲਾਈ ਕਰਨਾ ਚਾਹੀਦਾ। ਵੀਡੀਓ ਜ਼ਰੂਰ ਦੇਖੋ, ਪੂਰੀ ਦੇਖੋ। ਹੁਣ ਚੱਲਦੀ ਵੀਡੀਓ ਦੇਖਦੇ ਹਾਂ ਅੱਗੇ।
ਕਾਲਾ ਰੰਗ ਹੈ ਸੱਪ ਵਰਗਾ, ਹਾਂ ਤੈਨੂੰ ਦੇਖ ਮਾਰੇ ਲਿਸ਼ਕਾਰੇ। ਜਿਹੜੇ ਹੱਥ ਸਿਲੰਡਰ ਦਾ ਧਰਤੀ ਪੱਟਦਾ ਫਿਰੇ ਮੁਟਿਆਰੇ। ਹਾਂ ਕਰਦਾ ਗੱਭਰੂ ਨੂੰ ਤੇਰੇ ਮਗਰ ਗੇੜੀਆਂ ਮਾਰੇ।
ਹੁਣ ਦੇਖਿਓ ਬੰਦੇ ਕਿੰਨੇ ਗਿਰਨੇ ਨੇ ਇਹਦੇ 'ਚ ਫੇਰ। ਤੇਜ਼ ਤੇਜ਼। ਆਹ ਸਰਦਾਰ ਖੀਰੂ ਆਪ ਸਿੰਘ ਗਿਰ ਗਿਆ। ਇਹ ਗਿਆ ਗਿਆ। ਚੱਲ ਚੱਲ ਤੇਜ਼।
ਸਿੱਧਾ, ਸਿੱਧਾ, ਸਿੱਧਾ। 15, 16, 17, 18, 19, 20, 21, 23, 24, 25, 26,
ਉਹ ਗਿਰ ਗਿਆ ਬੰਦਾ। ਉਹ ਗਿਰ ਗਿਆ ਇੱਕ ਬੰਦਾ। ਚਲੋ ਚਲੋ।
29, 30। ਸਿੱਧਾ ਖੜਾ ਓਏ, ਸਿੱਧਾ ਸਿੱਧਾ ਸਿੱਧਾ।
ਆਰਮੀ ਦੇ ਸਾਰੇ ਜਵਾਨਾਂ ਨੂੰ ਸਾਡੇ ਵੱਲੋਂ ਦਿਲੋਂ ਸਲੂਟ ਆ। ਜਦੋਂ ਦੇ ਫੌਜੀ ਸਾਹਿਬ ਗਰਾਊਂਡ 'ਚ ਆਉਣ ਲੱਗੇ ਨੇ, ਮੁੰਡਿਆਂ ਦੇ ਵਿੱਚ ਇਹਨਾਂ ਨੇ ਜਾਨ ਪਾਤੀ। ਪੂਰੀ ਹਾਰਡ ਟ੍ਰੇਨਿੰਗ ਆ, ਪਰ ਜਿਹੜਾ ਫੌਜ ਦੀ ਟ੍ਰੇਨਿੰਗ ਝੱਲ ਗਿਆ ਬੰਦਾ ਛੇਤੀ ਛੇਤੀ ਮਾਰ ਨਹੀਂ ਖਾਂਦਾ। ਬਾਅਦ ਚ ਇਹਨਾਂ ਨੇ ਮੈਨੂੰ ਵੀ ਮੋਟਰ ਦੇ ਕੋਠੇ ਨਾਲ ਪੁੱਠਾ ਟੰਗ ਲਿਆ। ਇਹੋ ਜਿਹਾ
ਸਿੱਖੀਆਂ ਨੇ ਪਾਉਣੀਆਂ ਵੀ ਸਿੱਖ ਲਾਂਗੇ ਰੰਗ ਤੇ ਬਸੰਤੀ ਮਾਏ ਰੰਗ ਨੀ। ਪੈਰਾਂ ਥੱਲੇ ਸੂਲਾਂ ਸਾਡੇ ਸਿਰਾਂ ਉੱਤੇ ਸੂਲੀਆਂ, ਮੌਤ ਨਾਲ ਖੇਡਦੇ ਮਲੰਗ ਨੀ। ਸਾਡੇ ਇਸ਼ਕ ਹਕੀਕੀ ਨੂੰ, ਇਸ਼ਕ ਹਕੀਕੀ ਨੂੰ ਸਮਝ ਨਾ ਲੈਣਾ ਇਸ਼ਕ ਮਦਾਦੀ, ਜੇ ਤੂੰ ਆਸ਼ਿਕ ਬਣਿਆ।
ਨੀ ਮੁੰਡਾ 7 ਕੁ ਸਾਲਾਂ ਦਾ ਸਪਰਿੰਟ ਲਾ ਗਿਆ ਨੀ, ਜੁੱਸੇ ਮਾਰਦੇ ਨੇ ਲਾਟਾਂ ਮੁੰਡੇ ਹੱਥ ਨੀ ਤਰਾਉਂਦੇ। ਅਸੀਂ ਮਰਦੇ ਸੀ ਕਿੱਥੇ ਸਾਨੂੰ ਸਾਡੇ ਨਾਲ ਮਰਾਉਂਦੇ। ਸਿਰ ਉੱਤੋਂ ਜਾਂਦੀ ਮਾਂ ਹੁਣ ਮਿਰਚਾਂ ਸ਼ਵਾਈ, ਕਹਿੰਦੀ ਪੁੱਤ ਮੇਰਾ ਜਾਂਦਾ ਸਾਰਾ ਦਿਨ ਡੰਡ ਲਾਈ। ਨੀ ਤੂੰ ਦਿਲ ਕਾਹਨੂੰ ਛੱਡੀ ਜਾਂ ਮੈਂ ਧੱਕ
ਆਉਂਦਾ ਕਿ ਆਪਾਂ ਬੂਟੇ ਲਾਈਏ, ਬੂਟੇ ਲਾਈਏ, ਉਦੋਂ ਤੱਕ ਹੀਟ ਵੀ ਇੰਨੀ ਵਧੀ ਹੁੰਦੀ ਹੈ, ਜਿਹੜਾ ਬੂਟਾ ਆਪਾਂ ਆਹ ਦਿਨਾਂ ਜਾ ਕੇ ਲਾਉਂਦੇ ਵੀ ਆ, ਛੇਤੀ ਛੇਤੀ ਖਰਾਬ ਹੋ ਜਾਂਦਾ। ਇਹ ਆਫ ਸੀਜ਼ਨ ਦੇ ਵਿੱਚ ਧਿਆਨ ਰੱਖਿਆ ਕਰੋ। ਜਿਵੇਂ ਅੱਗੇ ਸਾਉਣ ਆਉਂਦੀ ਆ, ਉਦੋਂ ਬੂਟੇ ਲਾਉਣ ਦਾ ਜ਼ਿਆਦਾ ਫਾਇਦਾ ਹੁੰਦਾ। ਪਹਿਲਾਂ ਤਿਆਰੀ ਕਰਨੀ ਪੈਂਦੀ ਹੁੰਦੀ ਆ ਹਮੇਸ਼ਾ ਪੂਰੇ ਟਾਈਮ ਤੇ। ਆ ਬੱਚਿਆਂ ਨੂੰ ਵੀ ਬੂਟੇ ਦੇ ਦੇਣੇ ਨੇ ਤੇ ਇੱਕ ਮੈਂ ਵੀ ਇੱਥੇ ਲਾ ਦੇਣਾ ਬੋਹੜ ਦਾ ਦਰਖਤ। ਬੋਹੜ ਦਾ ਦਰਖਤ ਲਾਉਣ ਦੇ ਨਾਲ ਨਾਲ ਮੈਂ ਕੁਛ ਇਹੋ ਜਿਹੀਆਂ ਚੀਜ਼ਾਂ ਹੋਰ ਸੋਚੀ ਨੇ ਜਿਹੜੀਆਂ ਆਉਂਦੇ ਸਮੇਂ 'ਚ ਆਪਾਂ ਕਰਨੀਆਂ ਨੇ। ਇਹਦੇ ਨਾਲ ਦੀ ਨਾਲ ਉਹ ਸੁਪਨਾ ਵੀ ਆਪਣਾ ਪਾਲਦਾ ਮੈਂ ਜਿਹੜਾ ਇਨ ਫਿਊਚਰ 'ਚ ਵਧੀਆ ਕੰਮ ਕਰੂਗਾ ਜਾਂ ਖੇਡੂਗਾ, ਕੁਝ ਵੀ ਕਰੂਗਾ। ਉਹ ਬੰਦੇ ਨਸ਼ਿਆਂ 'ਚ ਫਸ ਕੇ ਜਮੀ ਅੱਜ ਜ਼ੀਰੋ ਹੋ ਗਏ, ਔਰ ਇੱਕ ਵਾਰੀ ਇਹੋ ਜਿਹਾ ਫਸੇ ਮੁੜ ਕੇ ਉਹਨਾਂ ਤੋਂ ਨਿਕਲ ਨਹੀਂ ਹੋਇਆ। ਕਈ ਵਾਰੀ ਬੰਦੇ ਕਹਿੰਦੇ ਸ਼ਰਾਬ ਪੀ ਲੈ, ਇਹ ਤਾਂ ਛੋਟਾ ਹੀ ਆ। ਇੱਕ ਵਾਰੀ ਜੇ ਨਸ਼ਾ ਤੁਹਾਡੀ ਬਾਡੀ 'ਚ ਵੜ ਗਿਆ, ਦੁਬਾਰਾ ਤੁਸੀਂ ਛੱਡ ਨਹੀਂ ਸਕਦੇ। ਇੱਕ ਵਾਰੀ ਤੁਹਾਡਾ ਹੌਸਲਾ ਖੁੱਲ ਗਿਆ ਨਾ, ਪਹਿਲਾਂ ਸ਼ਰਾਬ, ਫਿਰ ਬੰਦਾ ਕਹਿੰਦਾ ਚੱਲ ਆਹ ਵੀ ਕਰ ਲਾ, ਆਹ ਵੀ ਕਰ ਲਾ, ਫਿਰ ਤੁਸੀਂ ਬੜੇ ਨਸ਼ਿਆਂ ਤੱਕ ਪਹੁੰਚ ਜਾਂਦੇ ਹੋ। ਠੀਕ ਆ, ਨਸ਼ਾ ਕਰਨਾ ਇੱਕ ਕਮਜ਼ੋਰ ਬੰਦੇ ਦੀ ਨਿਸ਼ਾਨੀ ਹੈ।
ਜੇ ਕੋਈ ਤੁਹਾਨੂੰ ਸ਼ਰਾਬ ਪੀਂਦਾ ਦਿਖਦਾ ਜਾਂ ਕੋਈ ਇਹੋ ਜਿਹੇ ਕੰਮ ਕਰਦਾ, ਤੁਸੀਂ ਸਮਝ ਲਓ ਵੀ ਇਹ ਬੰਦਾ ਕਮਜ਼ੋਰ ਆ, ਇਹਨੂੰ ਸਹਾਰੇ ਦੀ ਲੋੜ ਆ ਕਿਸੇ ਦੀ, ਔਰ ਇਹ ਨਸ਼ੇ ਦਾ ਸਹਾਰਾ ਲੈ ਰਿਹਾ। ਤੁਸੀਂ ਜੇ ਸਹਾਰਾ ਲੈਣਾ, ਜਾਂ ਰੱਬ ਦੇ ਨਾਂ ਦਾ ਲੈਣਾ ਜਾਂ ਤੁਸੀਂ ਆਪਣੀ ਮਿਹਨਤ ਦਾ ਲੈਣਾ, ਠੀਕ ਆ? ਮਿਹਨਤ ਕਰੋਗੇ, ਲੋਕ ਤੁਹਾਡੀ ਇੱਜ਼ਤ ਕਰਨਗੇ, ਰਿਸਪੈਕਟ ਕਰਨਗੇ। ਔਰ ਇੱਕ ਗੱਲ ਮੇਰੀ ਤੁਸੀਂ ਸਾਰੇ ਨਿਆਣੇ ਧਿਆਨ ਨਾਲ ਨੋਟ ਕਰ ਲਿਓ, ਜਿਹੜੀ ਦੁਨੀਆ ਨਾ, ਇਹਨੂੰ ਤਾਕਤਵਰ ਚੀਜ਼ ਪਸੰਦ ਆ, ਠੀਕ ਆ? ਇੱਕ ਇੰਗਲਿਸ਼ 'ਚ ਕਹਿੰਦੇ ਨੇ, "The world loves the strong", ਠੀਕ ਆ? ਚਾਹੇ ਕੋਈ ਕਾਰ ਤਾਕਤਵਰ ਆ, ਲੋਕਾਂ ਨੂੰ ਤਾਕਤਵਰ ਗੱਡੀ ਪਸੰਦ ਆ, ਤਾਕਤਵਰ ਜਾਨਵਰ ਪਸੰਦ ਆ, ਤਾਕਤਵਰ ਬੰਦਾ ਪਸੰਦ ਆ। ਕਦੇ ਕਿਸੇ ਨੇ ਕਿਹਾ ਵੀ, ਕਦੇ ਕਿਸੇ ਨੇ ਡੌਲੇ ਤੇ ਗਿੱਦੜ ਪਵਾਇਆ? ਲੋਕ ਸ਼ੇਰ ਪਵਾਉਂਦੇ ਨੇ ਕਿਉਂਕਿ ਸ਼ੇਰ ਤਾਕਤਵਰ ਆ। ਕਦੇ ਕਿਸੇ ਨੇ ਡੌਲੇ ਤੇ ਕਾਂ ਪਵਾਇਆ? ਲੋਕ ਬਾਜ ਪਾਉਂਦੇ ਨੇ ਕਿਉਂਕਿ ਬਾਜ ਤਾਕਤਵਰ ਆ। ਦੁਨੀਆ ਨੂੰ ਤਾਕਤਵਰ ਚੀਜ਼ਾਂ ਪਸੰਦ ਨੇ। ਕੱਲ ਨੂੰ ਤੁਹਾਨੂੰ ਕੋਈ ਵੀ ਜਿੰਨਾ ਮਰਜ਼ੀ ਜ਼ੋਰ ਲਾ ਲਵੇ ਵੀ ਆਹ ਚੀਜ਼ ਖਾ ਲਾ, ਆਹ ਚੀਜ਼ ਖਾ ਲਾ, ਤੁਸੀਂ ਕੁਝ ਨਹੀਂ ਖਾਣਾ। ਹੁਣ ਚੜ੍ਹਦੀ ਕਲਾ 'ਚ ਕੰਮ ਆ, ਚੜ੍ਹਦੀ ਕਲਾ ਪੂਰੀ। ਹੱਥ ਤਾਂ ਨਹੀਂ ਲਾਓਗੇ ਕਦੇ ਕਿਸੇ ਨਸ਼ੇ ਨੂੰ?
ਮੇਰੀ ਜੀ ਸਾਰੇ ਪਿੰਡਾਂ ਨੂੰ ਬੇਨਤੀ ਹੈ ਕਿ ਇਸ ਰਾਹ 'ਤੇ ਜ਼ਰੂਰ ਚੱਲੋ। ਨਾਲ ਸਾਡੇ ਪਿੰਡ ਦੇ ਵੀ ਮੋਹਤਬਰ ਬੰਦਿਆਂ ਨੂੰ ਜ਼ਰੂਰੀ ਹੈ ਕਿ ਇੱਕ ਤਾਂ ਪਹਿਲਾਂ ਸਾਡੇ ਪਿੰਡ 'ਚ ਗਰਾਊਂਡ ਨਹੀਂ ਹੈਗਾ, ਗਰਾਊਂਡ ਦੀ ਵਿਵਸਥਾ ਕੀਤੀ ਜਾਵੇ ਅਤੇ ਜ਼ਰੂਰ ਮੁੰਡਿਆਂ ਨੂੰ ਪ੍ਰੇਰਿਤ ਕੀਤਾ ਜਾਵੇ ਜੋ ਸੂਝਵਾਨ ਨੇ, ਤੁਹਾਨੂੰ ਪਤਾ ਮੋਹਤਬਰ ਬੰਦੇ ਨੇ। ਸਾਰਿਆਂ ਨੂੰ ਬੇਨਤੀ ਆ, ਪਲੀਜ਼ ਇਸ ਵੱਲ ਜ਼ਰੂਰ ਧਿਆਨ ਦਿਓ।